ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਮ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ।